ਇਸ ਵੇਲੇ ਪੰਜਾਬ ਦੇ ਵਿੱਚ ਤੇਰਾਂ ਲੋਕ ਸਭਾ ਸੀਟਾਂ ਦੇ ਉੱਤੇ ਜਿੱਥੇ ਚੋਣ ਹੋਣ ਜਾ ਰਹੀ ਹੈ, ਇਸ ਵਾਰ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਨੇ, ਇੱਥੇ ਘਮਾਸਾਨ ਹੋਏਗਾ, ਇੱਥੇ ਬਹੁ ਕੋਣੀ ਮੁਕਾਬਲਾ ਹੋਏਗਾ। ਉਹਦਾ ਕਾਰਨ ਇਹ ਆ ਵੀ ਪਹਿਲਾਂ ਤਿੰਨ ਪਾਰਟੀਆਂ ਹੁੰਦੀਆਂ ਸੀ ਮੁੱਖ ਤੌਰ ਦੇ ਉੱਤੇ, ਸ਼੍ਰੋਮਣੀ ਅਕਾਲੀ ਦਲ, ਭਾਜਪਾ, ਕਾਂਗਰਸ ਹੁੰਦੀ ਸੀਗੀ। ਦੋ ਹਜ਼ਾਰ ਚੌਦਾਂ ਤੋਂ ਆਮ ਆਦਮੀ ਪਾਰਟੀ ਆ ਗਈ, ਜਾਂ ਬਹੁਜਨ ਸਮਾਜ ਪਾਰਟੀ ਪਹਿਲਾਂ ਹੁੰਦੀ ਸੀ, ਜਾਂ ਕਮਿਊਨਿਸਟ ਪਾਰਟੀ ਹੁੰਦੀ ਸੀਗੀ ਔਰ ਇੱਕ ਕਾਂਗਰਸ ਹੁੰਦੀ ਸੀਗੀ। ਇਹਨਾਂ ਦਾ ਆਪਸ 'ਚ ਮੁਕਾਬਲਾ ਚੱਲਦਾ ਸੀ ਔਰ ਜਿਹੜੀ ਮੇਜਰ ਫਾਈਟ ਹੁੰਦੀ ਸੀਗੀ ਉਹ ਹੁੰਦੀ ਸੀਗੀ ਅਕਾਲੀ, ਭਾਜਪਾ ਤੇ ਕਾਂਗਰਸ ਦੇ ਦਰਮਿਆਨ, ਤੇ ਲੋਕਾਂ ਨੂੰ ਡਿਸਾਈਡ ਕਰਨਾ ਬੜਾ ਸੌਖਾ ਰਹਿੰਦਾ ਸੀ। ਪਰ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਐਂਟਰੀ ਹੁੰਦੀ ਆ, ਆਮ ਆਦਮੀ ਪਾਰਟੀ ਚਾਰ ਸੀਟਾਂ ਜਿੱਤ ਜਾਂਦੀ ਆ, ਤਾਂ ਉਸ ਤੋਂ ਬਾਅਦ ਸਿਆਸੀ ਗਲਿਆਰਿਆਂ ਦੇ ਵਿੱਚ ਜਿਹੜਾ ਹਿਲਜੁਲ ਵੱਧ ਜਾਂਦੀ ਆ। ਜਿਹੜੇ ਥਿੰਕ ਟੈਂਕ ਕਹਿੰਦੇ ਆ ਉਹ ਹਾਇਰ ਕਰਨੇ ਪੈਂਦੇ ਆ ਵੀ ਸੋਚੀਏ ਹੁਣ ਕਰਨਾ ਕਿੱਦਾਂ, ਅੱਗੇ ਤਾਂ ਕੰਮ ਜਿਹੜਾ ਬੜਾ ਸੋਹਣਾ ਚੱਲਦਾ ਪਿਆ ਸੀਗਾ ਵੀ ਕਦੀ ਉਹ ਆ ਗਏ, ਕਦੀ ਉਹ ਆ ਗਏ, ਹੁਣ ਇਹ ਤੀਜੇ ਬੰਦੇ ਆ ਗਏ ਆ। ਹੁਣ ਜਿੱਥੇ ਇਹ ਤੀਜੀ ਪਾਰਟੀ ਇਸ ਵੇਲੇ ਪੰਜਾਬ ਦੇ ਵਿੱਚ ਪੂਰੇ ਤਰੀਕੇ ਨਾਲ ਆਪਣੇ ਪੈਰ ਲਗਾ ਚੁੱਕੀ ਆ, ਉੱਥੇ ਹੀ ਇਸ ਪਾਰਟੀ ਤੋਂ ਵੱਖ ਹੋਏ ਕੁਝ ਆਗੂ ਜਿਹੜੇ ਆ ਹੁਣ ਉਹ ਆਪਣੇ ਤੌਰ ਤੇ ਸਰਗਰਮ ਹੋ ਗਏ ਆ। ਮੈਂ ਗੱਲ ਕਰ ਰਿਹਾ ਜਸਟਿਸ ਜ਼ੋਰਾ ਸਿੰਘ ਮਾਨ ਦੀ। ਜਸਟਿਸ ਜ਼ੋਰਾ ਸਿੰਘ ਮਾਨ ਜਿਹੜੇ ਆ ਇਹ ਦੋ ਹਜ਼ਾਰ ਉੱਨੀ ਦੇ ਵਿੱਚ ਜਲੰਧਰ ਤੋਂ ਆਮ ਆਦਮੀ ਪਾਰਟੀ ਦੀ ਟਿਕਟ ਦੇ ਉੱਤੇ ਲੋਕ ਸਭਾ ਚੋਣਾਂ ਲੜੇ ਸੀਗੇ, ਪਰ ਅਨਫੋਰਚੂਨੇਟਲੀ ਹਾਰ ਗਏ ਸੀ। ਹੁਣ ਜਸਟਿਸ ਜ਼ੋਰਾ ਸਿੰਘ ਮਾਨ ਜਿਹੜੇ ਆ, ਇਹਨਾਂ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੇਅਦਬੀ ਕਾਂਡ ਦੇ ਵਿੱਚ ਜਿਹੜਾ ਕਮਿਸ਼ਨ ਬਣਿਆ ਸੀ ਉਹਦੀ ਵੀ ਇਨਕੁਆਇਰੀ ਕੀਤੀ ਸੀ। ਸਿੱਖ ਹਲਕਿਆਂ ਦੇ ਵਿੱਚ ਇਹਨਾਂ ਨੂੰ ਇੱਕ ਚੰਗੀ ਨਜ਼ਰ ਦੇ ਨਾਲ ਦੇਖਿਆ ਜਾਂਦਾ, ਸੂਝਵਾਨ ਵਿਅਕਤੀ ਨੇ, ਪੜ੍ਹੇ ਲਿਖੇ ਵਿਅਕਤੀ ਨੇ, ਬਤੌਰ ਜਸਟਿਸ ਇਹ ਆਪਣੇ ਅਹੁਦੇ ਤੋਂ ਰਿਟਾਇਰ ਹੋਏ ਨੇ। ਹੁਣ ਜਸਟਿਸ ਜ਼ੋਰਾ ਸਿੰਘ ਕਹਿੰਦੇ ਆ ਵੀ ਮੈਂ ਫਰੀਦਕੋਟ ਤੋਂ ਬਤੌਰ ਆਜ਼ਾਦ ਚੋਣਾਂ ਲੜਨੀਆਂ ਨੇ, ਕਿਉਂਕਿ ਕਹਿੰਦੇ ਮੈਨੂੰ ਇਦਾਂ ਲੱਗਦਾ ਵੀ ਫਰੀਦਕੋਟ ਦੇ ਲੋਕਾਂ ਦੇ ਨਾਲ ਇਨਸਾਫ ਨਹੀਂ ਹੋ ਰਿਹਾ, ਕਿਉਂਕਿ ਉੱਥੇ ਕਲਾਕਾਰ ਭਾਈਚਾਰੇ ਦੇ ਜਿਹੜੇ ਕੈਂਡੀਡੇਟਸ ਆ ਉਹ ਉਤਾਰ ਦਿੱਤੇ ਗਏ ਆ। ਗੱਲ ਕਰ ਲਈਏ ਆਮ ਆਦਮੀ ਪਾਰਟੀ ਦੀ, ਤਾਂ ਆਮ ਆਦਮੀ ਪਾਰਟੀ ਨੇ ਕਰਮਜੀਤ ਅਨਮੋਲ ਨੂੰ ਉੱਥੋਂ ਟਿਕਟ ਦਿੱਤੀ ਹੋਈ ਆ। ਉਹਨਾਂ ਦਾ ਵੀ ਜਿਹੜਾ ਪਿਛੋਕੜ ਆ ਉਹ ਕਲਾਕਾਰੀ ਦੇ ਨਾਲ ਜੁੜਿਆ ਹੋਇਆ। ਇਸੇ ਤਰ੍ਹਾਂ ਹੰਸਰਾਜ ਹੰਸ ਜਿਹੜੇ ਦੋ ਹਜ਼ਾਰ ਉੱਨੀ ਦੇ ਵਿੱਚ ਦਿੱਲੀ ਜਿੱਤੇ ਸੀਗੇ, ਦਿੱਲੀ ਦੀ ਇੱਕ ਸੀਟ ਉਹਨਾਂ ਨੇ ਜਿੱਤੀ ਸੀ, ਤੇ ਐਤਕੀ ਦੋ ਹਜ਼ਾਰ ਚੌਵੀ ਦੇ ਵਿੱਚ ਭਾਜਪਾ ਨੇ ਉਹਨਾਂ ਨੂੰ ਭੇਜ ਦਿੱਤਾ ਫਰੀਦਕੋਟ। ਕਾਂਗਰਸ ਦੇ ਸਿਟਿੰਗ ਐਮਪੀ ਮੁਹੰਮਦ ਸਦੀਕ ਜਿਹੜੇ ਆ ਉਹ ਵੀ ਇੱਕ ਨਾਮੀ ਕਲਾਕਾਰ ਹੈ ਔਰ ਉਹ ਵੀ ਇਸ ਵੇਲੇ ਟਿਕਟ ਦੇ ਚਾਹਵਾਨ ਆ ਵੀ ਇਹ ਮੈਂ ਸਿਟਿੰਗ ਐਮਪੀ ਆ, ਟਿਕਟ ਮੈਨੂੰ ਦਿੱਤੀ ਜਾਵੇ। ਤਾਂ ਇਹ ਸਭ ਦੇ ਵਿੱਚ ਜ਼ੋਰਾ ਸਿੰਘ, ਜਸਟਿਸ ਜ਼ੋਰਾ ਸਿੰਘ ਜਿਹੜੇ ਆ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਟਿਕਟ ਤੋਂ ਦੋ ਹਜ਼ਾਰ ਉੱਨੀ ਦੀਆਂ ਇਲੈਕਸ਼ਨਾਂ ਲੜੀਆਂ ਸੀ, ਉਹ ਕਹਿੰਦੇ ਹੁਣ ਮੈਂ ਫਰੀਦਕੋਟ ਤੋਂ ਆਜ਼ਾਦ ਲੜੂੰਗਾ। ਅਗਰ ਇਹ ਫਰੀਦਕੋਟ ਤੋਂ ਆਜ਼ਾਦ ਲੜਦੇ ਆ, ਪੜ੍ਹੇ ਲਿਖੇ ਵਿਅਕਤੀ ਨੇ, ਸੂਝਵਾਨ ਵਿਅਕਤੀ ਨੇ, ਸਿੱਖ ਹਲਕਿਆਂ ਦੇ ਵਿੱਚ ਚੰਗੀ ਨਜ਼ਰ ਨਾਲ ਚੰਗੀ ਇੱਜ਼ਤ ਮਾਣ ਮੱਤਾ ਇਹਨਾਂ ਨੂੰ ਹਾਸਲ ਹੈ, ਮਾਣ ਇਹਨਾਂ ਨੂੰ ਹਾਸਲ ਹੈ, ਤਾਂ ਕਿਤੇ ਨਾ ਕਿਤੇ ਬਠਿੰਡਾ, ਖਡੂਰ ਸਾਹਿਬ, ਜਲੰਧਰ, ਅੰਮ੍ਰਿਤਸਰ ਇੱਦਾਂ ਸਾਰੀਆਂ ਸੀਟਾਂ ਵਾਂਗੂ ਫਰੀਦਕੋਟ ਜਿਹੜੀ ਆ ਇਹ ਹੌਟ ਸੀਟ ਬਣ ਜਾਣੀ ਆ।
ਉਹਦਾ ਕਾਰਨ ਇਹ ਆ ਵੀ ਜਦੋਂ ਜਸਟਿਸ ਜ਼ੋਰਾ ਸਿੰਘ ਮਾਨ ਇਹਨਾਂ ਹਲਕਿਆਂ ਦੇ ਵਿੱਚ ਆਪਣਾ ਚੋਣ ਪ੍ਰਚਾਰ ਕਰਨਗੇ ਜਾਂ ਵਿਚਰਨਗੇ, ਤਾਂ ਜਿਹੜਾ ਬਹਿਬਲ ਕੋਟਕਪੂਰਾ ਉਹ ਇਸੇ ਹਲਕੇ ਦੇ ਵਿੱਚ ਆਉਂਦਾ, ਉਹਨਾਂ ਲੋਕਾਂ ਦੇ ਨਾਲ ਵੀ ਮੁਲਾਕਾਤ ਹੋਏਗੀ, ਜਿਹੜੇ ਉਸ ਵਿਕਟਮ ਨੇ ਉਹਨਾਂ ਦੇ ਨਾਲ ਮੁਲਾਕਾਤ ਹੋਏਗੀ। ਜਦੋਂ ਉਹਨਾਂ ਨਾਲ ਮੁਲਾਕਾਤ ਹੋਏਗੀ ਤਾਂ ਸੁਭਾਵਿਕ ਜਿਹੀ ਗੱਲ ਹੈ ਵੀ ਇੱਕ ਜਿਹੜਾ ਜਸਟਿਸ ਦੇ ਰੈਂਕ ਤੋਂ ਬੰਦਾ ਰਿਟਾਇਰ ਹੋਇਆ ਹੋਵੇ, ਪਲੱਸ ਉਸ ਬੰਦੇ ਨੇ ਉਸ ਕੇਸ ਦੀ ਇਨਕੁਆਇਰੀ ਕੀਤੀ ਹੋਵੇ, ਤਾਂ ਕਿਤੇ ਨਾ ਕਿਤੇ ਲੋਕ ਭਰੋਸਾ ਜ਼ਰੂਰ ਜਤਾਉਣਗੇ ਕਿ ਹਾਂ, ਇਹ ਸ਼ਖਸ ਜਿਹੜਾ ਇਹ ਕੁਝ ਠੀਕ ਲੱਗਦਾ। ਸੋ ਕਿਤੇ ਨਾ ਕਿਤੇ ਫਰੀਦਕੋਟ ਸੀਟ ਜਿਹੜੀ ਹੈ ਇਹਦੇ ਵਿੱਚ ਵੀ ਹੁਣ ਗਹਿਗੱਚ ਮੁਕਾਬਲਾ ਹੋਏਗਾ, ਕਿਉਂਕਿ ਜਸਟਿਸ ਜ਼ੋਰਾ ਸਿੰਘ ਨੇ ਇਹ ਐਲਾਨ ਕਰ ਦਿੱਤਾ ਹੈ ਕਿ ਮੈਂ ਬਤੌਰ ਆਜ਼ਾਦ ਜਿਹੜਾ ਇਹ ਚੋਣਾਂ ਲੜਨੀਆਂ। ਹੁਣ ਜਦੋਂ ਇਹ ਬਤੌਰ ਆਜ਼ਾਦ ਚੋਣਾਂ ਲੜਨਗੇ ਤਾਂ ਇਹ ਵੋਟਾਂ ਵੀ ਵੱਡੇ ਗਿਣਤੀ ਦੇ ਵਿੱਚ ਹਾਸਲ ਕਰਨਗੇ, ਕਿਉਂਕਿ ਇੱਕ ਤਾਂ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਬੈਕਗ੍ਰਾਉਂਡ ਹੈ, ਦੂਸਰਾ ਇਹਨਾਂ ਨੇ ਉਸ ਕੇਸ ਦੀ ਇਨਕੁਆਇਰੀ ਕੀਤੀ ਹੋਈ ਆ ਜਿਹੜਾ ਅਜੇ ਤੱਕ ਮੁੱਦਾ ਸਿੱਖ ਬੁੱਧੀਜੀਵੀਆਂ ਨੂੰ ਜਾਂ ਸਿੱਖ ਸੰਗਤਾਂ ਨੂੰ ਰੜਕਦਾ ਵੀ ਯਾਰ ਹਜੇ ਤੱਕ ਤੇ ਇਨਸਾਫ ਹੋਇਆ ਹੀ ਨਹੀਂ। ਔਰ ਆਮ ਆਦਮੀ ਪਾਰਟੀ ਦੋ ਹਜ਼ਾਰ ਬਾਈ ਦੇ ਵਿੱਚ ਇਹੀ ਕਹਿ ਕੇ ਆਈ ਸੀ ਵੀ ਸਾਨੂੰ ਸਰਕਾਰ ਬਣਾ ਲੈਣ ਦਿਓ, ਅਸੀਂ ਇਹਦਾ ਫੈਸਲਾ ਕਰ ਦਿਆਂਗੇ। ਸੋ ਕਿਤੇ ਨਾ ਕਿਤੇ ਜਿਹੜੀ ਫਰੀਦਕੋਟ ਸੀਟ ਹੈ ਇਹਦੇ ਵਿੱਚ ਵੀ ਹੁਣ ਮੁਕਾਬਲਾ ਬਹੁਤ ਕੋਣੀ ਹੋ ਜਾਣਾ, ਕਿਉਂਕਿ ਜਸਟਿਸ ਜ਼ੋਰਾ ਸਿੰਘ ਹੋਣਾਂ ਨੇ ਇਹ ਐਲਾਨ ਕਰ ਦਿੱਤਾ ਕਿ ਮੈਂ ਫਰੀਦਕੋਟ ਤੋਂ ਬਤੌਰ ਆਜ਼ਾਦ ਉਮੀਦਵਾਰ ਲੜਨਾ, ਔਰ ਇੱਥੇ ਹੁਣ ਆਮ ਆਦਮੀ ਪਾਰਟੀ ਦੀਆਂ ਮੁਸ਼ਕਲਾਂ ਵੀ ਵਧਣਗੀਆਂ। ਪੰਥਕ ਸੀਟ ਹੈ ਫਰੀਦਕੋਟ। ਹੁਣ ਅਗਰ ਜਸਟਿਸ ਜ਼ੋਰਾ ਸਿੰਘ ਉੱਥੋਂ ਉਹਨਾਂ ਨੇ ਅਨਾਉਂਸ ਤੇ ਕਰ ਦਿੱਤਾ, ਇੱਕ ਚੈਨਲ ਨੂੰ ਇੰਟਰਵਿਊ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ ਕਿ ਮੈਂ ਫਰੀਦਕੋਟ ਤੋਂ ਬਤੌਰ ਆਜ਼ਾਦ ਉਮੀਦਵਾਰ ਚੋਣ ਲੜਨੀ ਆ, ਸੋ ਕਿਤੇ ਨਾ ਕਿਤੇ ਜਿਹੜੀ ਪੰਥਕ ਵੋਟ ਹੈ ਉਹ ਵੀ ਉਹਨਾਂ ਵੱਲ ਜਾਏਗੀ। ਨਾਲ ਦੀ ਨਾਲ ਆਮ ਆਦਮੀ ਪਾਰਟੀ ਦਾ ਉਹਨਾਂ ਦਾ ਬੈਕਗ੍ਰਾਉਂਡ ਹੈ, ਆਮ ਆਦਮੀ ਪਾਰਟੀ ਦੀ ਵੋਟ ਮਿਲੇਗੀ ਔਰ ਉਹਨਾਂ ਸਿੱਖ ਸੰਗਤਾਂ ਦੀ ਵੋਟ ਵੀ ਉਹਨਾਂ ਨੂੰ ਮਿਲੇਗੀ ਜਿਹੜੀ ਇਨਸਾਫ ਦੀ ਉਡੀਕ ਦੇ ਵਿੱਚ ਨੇ, ਜਿਨ੍ਹਾਂ ਨੇ ਲੰਮੇ ਲੰਮੇ ਧਰਨੇ ਦਿੱਤੇ, ਜਿਨ੍ਹਾਂ ਨੇ ਡਾਂਗਾਂ ਖਾਧੀਆਂ ਪੁਲਿਸ ਪ੍ਰਸ਼ਾਸਨ ਦੀਆਂ, ਜਿਹੜੇ ਹਾਲੇ ਤੱਕ ਕੋਰਟ ਕਚਹਿਰੀਆਂ ਦੇ ਵਿੱਚ ਗੇੜੇ ਮਾਰਦੇ ਆ, ਜਿਨ੍ਹਾਂ ਦੇ ਹਿਰਦੇ ਵਲੂੰਧਰੇ ਗਏ, ਜਿਹੜੇ ਪਰੇਸ਼ਾਨ ਨੇ, ਦੁਖੀ ਨੇ, ਕਿਸ ਤਰ੍ਹਾਂ ਜਿਹੜਾ ਬੇਅਦਬੀ ਹੋਈ। ਉਸ ਤੋਂ ਬਾਅਦ ਨਾਲ ਹੀ ਜਿਹੜਾ ਆ ਪ੍ਰਦੀਪ ਕਲੇਰ ਫੜਿਆ ਗਿਆ, ਇਹਨੇ ਸਾਰਾ ਕੁਝ ਹੀ ਦੱਸ ਦਿੱਤਾ ਵੀ ਉੱਥੇ ਤਾਂ ਜਦੋਂ ਇਹਦੇ ਬਾਰੇ ਪਲਾਨ ਹੋਇਆ, ਕਿੱਦਾਂ ਹੋਇਆ, ਬਿਆਨ ਦਿੱਤੇ ਉਹਨੇ ਆਪਣੇ ਇੱਕ ਸੌ ਚੌਂਹਠ ਦੇ। ਸੋ ਕਿਤੇ ਨਾ ਕਿਤੇ ਹੋ ਸਕਦਾ ਵੀ ਜਸਟਿਸ ਜ਼ੋਰਾ ਸਿੰਘ ਹੋਣਾਂ ਨੂੰ ਇਸ ਸਾਰੇ ਜੋ ਇਸ ਵੇਲੇ ਹਾਲਾਤ ਬਣੇ ਹੋਏ ਆ, ਸਮੀਕਰਨ ਬਣੇ ਹੋਏ, ਇਹਦਾ ਫਾਇਦਾ ਹੋਏ ਤੇ ਜਸਟਿਸ ਜ਼ੋਰਾ ਸਿੰਘ ਮਾਨ ਜਿਹੜਾ ਇਹ ਇੱਕ ਵੱਡਾ ਡੈਂਟ ਵੀ ਪਾ ਸਕਦੇ ਆ, ਔਰ ਹੋ ਸਕਦਾ ਵੀ ਇਹ ਸੀਟ ਜਿਹੜੀ ਆ ਜਸਟਿਸ ਜ਼ੋਰਾ ਸਿੰਘ ਆਪਣੇ ਖਾਤੇ ਆਪਣੀ ਝੋਲੀ ਪਾ ਵੀ ਜਾਣ।
Subscribe to One India channel and never miss an update.